ਉਸ ਹੱਦ ਤੱਕ ਮੇਰਾ ਲੋਨ ਉਹਨਾਂ ਨੇ ਖਤਮ ਕਰਤਾ। ਉਸ ਤੋਂ ਬਾਅਦ ਸਲੂਟ ਹੈ ਕਰਨ ਔਜਲਾ ਬਾਈ ਜੀ ਦਾ, ਜਿਨ੍ਹਾਂ ਨੇ ਮੈਨੂੰ 9 ਲੱਖ ਦੀ ਹੈਲਪ ਕੀਤੀ। 18 ਮੈਡਲ ਪੈਰਾ ਕਰਾਟੇ 'ਚ ਮੈਂ ਇੱਕੋ ਪੈਰਾ ਕਰਾਟੇ ਦਾ ਖਿਡਾਰੀ ਹਾਂ ਪੂਰੇ ਇੰਡੀਆ, ਜਿਹਨੇ 18 ਮੈਡਲ ਆਪਣੇ ਦੇਸ਼, ਆਪਣੇ ਪੰਜਾਬ ਨੂੰ ਦਿੱਤੇ। ਜਿਹਦੇ ਵਿੱਚ ਮੇਰਾ ਲਿਸਟ ਦੇ ਵਿੱਚ ਗੌਰਮੈਂਟ ਜੋਬ ਦੇ ਲਈ ਇੰਟਰਵਿਊ ਦੇ ਲਈ ਨਾਮ ਆ ਗਿਆ ਸੀਗਾ, ਜਿਹੜਾ 7ਵੇਂ ਨੰਬਰ 'ਤੇ ਸੀਗਾ। ਤੇ ਕੁਝ ਹੀ ਦਿਨ ਪਹਿਲਾਂ ਜਦ ਮੈਂ ਲਿਸਟ ਚੈੱਕ ਕਰਦਾ, ਉਸ ਲਿਸਟ 'ਚੋਂ ਮੇਰਾ ਨਾਮ ਕੱਟ ਦਿੱਤਾ ਜਾਂਦਾ। ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਹੈਂਡੀਕੈਪਟ ਹਾਂ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹਾਂ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੂੰ ਛੱਡ ਕੇ ਗੇਮਾਂ ਨੂੰ ਪ੍ਰਮੋਟ ਕਰ ਰਿਹਾ? ਚੈਨਲ ਦੇ ਮਾਧਿਅਮ ਰਾਹੀਂ ਮੈਂ 8 ਦਿਨ ਦਾ ਰਿਮੈਂਟੋ ਦੇਣਾ ਪੰਜਾਬ ਸਰਕਾਰ ਦੇ Bhagwant Mann ਸਾਹਿਬ ਨੂੰ। ਤੁਸੀਂ ਉਹਨਾਂ ਨੂੰ ਡੀਐਸਪੀ ਲਾ ਦਿੰਦੇ ਹੋ, ਤੁਸੀਂ ਉਹਨਾਂ ਨੂੰ ਐਸਐਸਪੀ ਲਾ ਦਿੰਦੇ ਹੋ, ਬੜੇ ਬੜੇ ਅਹੁਦੇ 'ਤੇ ਬਿਠਾ ਦਿੰਦੇ ਹੋ। ਕੀ ਗੱਲ, ਮੇਰੀ ਵਾਰ ਨੂੰ ਆ ਕੇ ਨੌਕਰੀਆਂ ਖਤਮ ਹੋ ਜਾਂਦੀਆਂ?
Gold Medal ਜਿੱਤਣ ਵਾਲੇ ਖਿਡਾਰੀ ਨੇ ਬੂਟ ਪਾਲਸ਼ਾਂ ਕਰ ਸਰਕਾਰ ਦੇ ਖਿਲਾਫ ਜਤਾਇਆ ਰੋਸ। ਥੋੜ੍ਹੇ ਦਿਨ ਪਹਿਲਾਂ ਹੀ ਕਰਨ ਔਜਲਾ ਨੇ ਵੀ ਇਸ ਖਿਡਾਰੀ ਦੀ ਕੀਤੀ ਸੀ ਮਦਦ। ਦੱਸ ਦਈਏ ਤੁਹਾਨੂੰ, ਤਰੁਣ ਸ਼ਰਮਾ ਜੋ ਕਿ ਕਰਾਟੇ ਦਾ ਵਧੀਆ ਖਿਡਾਰੀ ਹੈ ਤੇ ਉਸ ਦਾ ਵੱਲੋਂ ਪੈਰਾ ਖੇਡਾਂ ਦੇ ਵਿੱਚ ਕਈ Gold Medal ਜਿੱਤ ਕੇ ਪੰਜਾਬ ਦਾ ਨਾਮ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਗਿਆ ਸੀਗਾ, ਪਰ ਤਰੁਣ ਸ਼ਰਮਾ ਵੱਲੋਂ ਜਿੱਤੇ ਗਏ Gold ਮੈਡਲਾਂ ਦੇ ਬਾਵਜੂਦ ਵੀ ਸਰਕਾਰਾਂ ਨੇ ਉਸ ਨੂੰ ਜੋ ਵਾਅਦੇ ਕੀਤੇ ਸੀ, ਉਹ ਹਜੇ ਤੱਕ ਪੂਰੇ ਨਹੀਂ ਹੋਏ। Gold Medal ਜਿੱਤਣ ਵਾਲੇ ਤਰੁਣ ਸ਼ਰਮਾ ਹਜੇ ਵੀ ਸਰਕਾਰੀ ਨੌਕਰੀ ਦੀ ਉਡੀਕ ਦੇ ਵਿੱਚ ਬੈਠੇ ਨੇ, ਪਰ ਨੌਕਰੀ ਨਾ ਮਿਲਣ ਦੀ ਸੂਰਤ ਦੇ ਵਿੱਚ ਹੁਣ ਹਤਾਸ਼ ਵੀ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤਰੁਣ ਸ਼ਰਮਾ ਦੀਆਂ, ਜੋ ਕਿ Ludhiana ਡਿਪਟੀ ਕਮਿਸ਼ਨਰ ਆਫਿਸ ਦੇ ਬਾਹਰ ਬੂਟ ਪਾਲਸ਼ਾਂ ਕਰਕੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਗੌਰਤਲਬ ਹੈ ਕਿ ਤਰੁਣ ਸ਼ਰਮਾ ਦੇ ਸਿਰ 9 ਲੱਖ ਰੁਪਏ ਦਾ ਬੈਂਕ ਦਾ ਕਰਜ਼ਾ ਸੀਗਾ, ਜੋ ਕਿ ਬੀਤੇ ਦਿਨ ਪੰਜਾਬੀ ਗਾਇਕ ਕਰਨ ਔਜਲਾ ਵੱਲੋਂ ਬੈਂਕ ਨੂੰ ਵਾਪਸ ਮੋੜਿਆ ਗਿਆ ਵਾ। ਇਸ ਸਭ ਦੇ ਬਾਵਜੂਦ ਵੀ ਤਰੁਣ ਸ਼ਰਮਾ ਦਾ ਘਰ ਦਾ ਗੁਜ਼ਾਰਾ ਬਹੁਤ ਔਖੇ ਤਰੀਕੇ ਨਾਲ ਚੱਲਦਾ ਵਾ ਤੇ ਉਹ ਸਰਕਾਰੀ ਨੌਕਰੀ ਦੀ ਉਡੀਕ ਦੇ ਵਿੱਚ ਹੈ। ਤਰੁਣ ਸ਼ਰਮਾ ਦਾ ਕਹਿਣਾ ਹੈ ਕਿ ਸਰਕਾਰ ਨੇ ਜੋ ਵਾਅਦੇ ਕੀਤੇ ਜਾਂ ਉਸ ਦੀ ਜੋ ਖੇਡ ਦੇ ਮੁਤਾਬਿਕ ਉਸ ਨੂੰ ਉਸ ਦਾ ਬਣਦਾ ਮਾਨ ਸਤਿਕਾਰ ਮਿਲਣਾ ਚਾਹੀਦਾ।
ਉਹ ਸੁੱਤੀਆਂ ਪਈਆਂ ਸਰਕਾਰਾਂ ਤੱਕ ਤੁਸੀਂ ਮੇਰੀ ਆਵਾਜ਼ ਲੈ ਕੇ ਜਾ ਰਹੇ ਹੋ। ਸੋ ਮੈਂ ਇੱਕ ਇੰਡੀਆ ਦਾ 18 ਗੋਲਡ, 18 ਮੈਡਲ ਪੈਰਾ ਕਰਾਟੇ 'ਚ ਮੈਂ ਇੱਕੋ ਪੈਰਾ ਕਰਾਟੇ ਦਾ ਖਿਡਾਰੀ ਹਾਂ ਪੂਰੇ ਇੰਡੀਆ, ਜਿਹਨੇ 18 ਮੈਡਲ ਆਪਣੇ ਦੇਸ਼, ਆਪਣੇ ਪੰਜਾਬ ਨੂੰ ਦਿੱਤੇ। ਤੇ ਕੁਝ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਆਉਂਦੀ ਹੈ, ਜਿਹਦੇ ਵਿੱਚ ਦਫ਼ਤਰ ਆਫ ਪੰਜਾਬ ਡਾਇਰੈਕਟਰ ਸਪੋਰਟਸ ਵੱਲੋਂ ਤਿੰਨ ਡਿਪਾਰਟਮੈਂਟ 'ਚ ਮਾਰਕ ਕੀਤਾ ਜਾਂਦਾ। ਅੱਜ ਇੱਕ ਸਾਲ ਹੋ ਗਿਆ, ਉਹ ਤਿੰਨੇ ਡਿਪਾਰਟਮੈਂਟਾਂ ਦੇ ਵਿੱਚੋਂ ਮੈਨੂੰ ਕੋਈ ਲੈਟਰ ਨਹੀਂ ਆਇਆ। ਉਹ ਤੋਂ ਬਾਅਦ 2023 ਦੇ ਵਿੱਚ ਸੁਪਰਵਾਈਜ਼ਰ ਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਲਿਸਟ ਦੇ ਵਿੱਚ ਗੌਰਮੈਂਟ ਜੋਬ ਦੇ ਲਈ ਇੰਟਰਵਿਊ ਦੇ ਲਈ ਨਾਮ ਆ ਗਿਆ ਸੀਗਾ, ਜਿਹੜਾ 7ਵੇਂ ਨੰਬਰ 'ਤੇ ਸੀਗਾ। ਤੇ ਕੁਝ ਹੀ ਦਿਨ ਪਹਿਲਾਂ ਜਦ ਮੈਂ ਲਿਸਟ ਚੈੱਕ ਕਰਦਾ, ਉਸ ਲਿਸਟ 'ਚੋਂ ਮੇਰਾ ਨਾਮ ਕੱਟ ਦਿੱਤਾ ਜਾਂਦਾ।
ਸੋ ਮੈਂ ਇਹੀ ਉਮੀਦ ਲੈ ਕੇ 5 ਦਿਨ ਤੋਂ ਮੈਂ ਭਟਕ ਰਿਹਾ। ਮੈਂ ਇੰਨਾ ਕੁ ਦੁਖੀ ਹੋਇਆ ਪਿਆ ਕਿ ਮੈਂ ਇਹੋ ਜਿਹਾ ਕੀ ਕਰਤਾ ਪੰਜਾਬ, ਮੈਂ ਕੋਈ ਕ੍ਰਾਈਮ ਕਰਤਾ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਹੈਂਡੀਕੈਪਟ ਹਾਂ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹਾਂ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੂੰ ਛੱਡ ਕੇ ਗੇਮਾਂ ਨੂੰ ਪ੍ਰਮੋਟ ਕਰ ਰਿਹਾ। ਸੋ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਸਰਕਾਰ ਮੇਰੇ ਨਾਲ ਇੰਨਾ ਧੱਕਾ ਕਿਉਂ ਨਹੀਂ ਕਰ ਰਹੀ ਹੈ। ਸੋ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ 8 ਦਿਨ ਦਾ ਰਿਮੈਂਟੋ ਦੇਣਾ ਪੰਜਾਬ ਸਰਕਾਰ ਦੇ Bhagwant Mann ਸਾਹਿਬ ਨੂੰ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਗਰੀਬ ਬੰਦੇ ਨਾਲ ਧੱਕਾ ਨਹੀਂ ਹੋਣ ਦਿੰਦੇ, ਮੇਰੇ ਨਾਲ ਮਾਨ ਸਾਹਿਬ ਸਰੇਆਮ 3 ਵਾਰ ਧੱਕਾ ਹੋਇਆ। ਤੇ ਜੇ ਤੁਸੀਂ ਮੇਰੀ ਸੁਣਵਾਈ ਨਹੀਂ ਕਰੀ ਤਾਂ ਮੈਂ 8 ਦਿਨ ਬਾਅਦ ਤੁਹਾਡੀ ਕੋਠੀ ਦੇ ਬਾਹਰ ਆ ਕੇ ਹੱਥ ਜੋੜ ਕੇ ਬੇਨਤੀ ਕਰਕੇ ਉੱਥੇ ਬੈਠੂੰਗਾ। ਸੋ ਮੇਰੇ ਵੱਲੋਂ ਇਹ 8 ਦਿਨ ਦਾ ਮੋਮੈਂਟੋ ਦਿੱਤਾ ਜਾ ਰਿਹਾ।
ਧਰਨਾ ਲਗਾਇਆ ਜਾਊਗਾ ਉਹਨਾਂ ਦੇ ਘਰ ਦੇ ਬਾਹਰ?
ਨਹੀਂ, ਧਰਨਾ ਨਹੀਂ, ਮੈਂ ਸਿਰਫ ਇੱਕ ਬੇਨਤੀ ਕਰਨ ਜਾਊਂਗਾ। ਜੇ ਉਹ ਬਾਹਰ ਆਉਂਦੇ ਨੇ ਤਾਂ ਠੀਕ ਹੈ, ਨਹੀਂ ਤਾਂ ਮੈਂ ਉੱਥੇ ਅਨਸ਼ਨ ਤੇ ਬੈਠੂੰਗਾ।
ਵਿਦੇਸ਼ ਕਿੱਥੇ ਕਿੱਥੇ ਹੋ ਮੈਡਲ?
ਮੈਂ ਦੋ ਵਾਰ ਏਸ਼ੀਅਨ ਚੈਂਪੀਅਨਸ਼ਿਪ 'ਚ ਮੈਡਲ ਲਿਆ ਕੇ ਪੰਜਾਬ ਦੇ ਨਾਮ ਹਿਸਟਰੀ ਬਣਾਈ ਹੈ। ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗੇ, ਮੈਂ ਦੋ ਵਾਰ ਲੈ ਕੇ ਆਇਆ। ਮੇਰੀ ਇੰਨੀ ਇੱਕ ਰਿਸਪੈਕਟ ਇਹਨਾਂ ਨੇ ਕਰੀ, ਮੈਨੂੰ ਲੈਣ ਲਈ ਕੋਈ ਬੱਸ ਸਟੈਂਡ 'ਤੇ ਉੱਥੇ ਆਇਆ ਨਹੀਂ। ਉਲਟਾ ਮੇਰਾ ਭਰਾ ਹਾਰ ਲੈ ਕੇ ਆ ਜਾਂਦਾ, ਮੈਨੂੰ ਐਕਟਿਵਾ 'ਤੇ ਬਿਠਾ ਕੇ ਘਰੇ ਲੈ ਜਾਂਦਾ। ਇਹ ਪੰਜਾਬ ਸਰਕਾਰ ਦੀ ਹਕੀਕਤ ਹੈ। ਔਰ ਦੂਜੀ ਸਾਈਡ ਇਹ ਕਹਿੰਦੇ ਨੇ ਕਿ ਮੇਰੀ ਗੇਮ ਰਿਕੋਗਨਾਈਜ਼ ਨਹੀਂ ਹੈ। ਮੈਂ ਪਾਲਿਸੀ ਦੇ ਵਿੱਚ 2000 ਜਿਹੜੀ 24-25 ਦੀ ਪਾਲਿਸੀ ਹੈ, ਉਹਦੇ ਅੰਡਰ ਕਰਾਟੇ ਰਿਕੋਗਨਾਈਜ਼ ਹੋ ਚੁੱਕੇ ਨੇ। ਦੂਜਾ, ਜਿਹੜੀ ਮੈਂ ਏਸ਼ੀਅਨ ਕਰਾਟੇ ਚੈਂਪੀਅਨਸ਼ਿਪ ਖੇਡ ਕੇ ਆਇਆ, ਉਹ ਤਾਂ ਰਿਕੋਗਨਾਈਜ਼ ਸੀਗੀ। ਕਈ ਗੇਮਾਂ ਇਹੋ ਜਿਹੀਆਂ ਨੇ ਜਿਹੜੀ ਓਲੰਪਿਕ ਕੁਆਲੀਫਾਈ ਨਹੀਂ ਕਰਦੀਆਂ, ਜਿਹੜੀ ਰਿਕੋਗਨਾਈਜ਼ ਨਹੀਂ ਹੈ। ਤੁਸੀਂ ਉਹਨਾਂ ਨੂੰ ਡੀਐਸਪੀ ਲਾ ਦਿੰਦੇ ਹੋ, ਤੁਸੀਂ ਉਹਨਾਂ ਨੂੰ ਐਸਐਸਪੀ ਲਾ ਦਿੰਦੇ ਹੋ, ਬੜੇ ਬੜੇ ਅਹੁਦੇ 'ਤੇ ਬਿਠਾ ਦਿੰਦੇ ਹੋ। ਕੀ ਗੱਲ, ਮੇਰੀ ਵਾਰ ਨੂੰ ਆ ਕੇ ਨੌਕਰੀਆਂ ਖਤਮ ਹੋ ਜਾਂਦੀਆਂ?
ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਗੇਮਸ ਨੂੰ ਔਰ ਖੇਡਾਂ ਨੂੰ ਪ੍ਰਮੋਟ ਹੀ ਬਹੁਤ ਕਰਦੇ ਹਾਂ।
ਜੀ ਆਹ ਤੁਹਾਡੇ ਅੱਗੇ ਖੜੀ ਹੈ ਖੇਡ। ਹੈਂਡੀਕੈਪਡ ਹੋ ਕੇ, 50% ਡਿਸੇਬਲਡ ਹੋ ਕੇ ਮੈਂ ਇੰਨਾ ਕੁਝ ਕਰਿਆ। ਕਿੱਥੇ ਆ ਖੇਡ? ਆ ਖੜੀ ਆ, ਦੇਖ ਲਓ ਤੁਹਾਡੇ ਅੱਗੇ। ਆ ਰਿਐਲਿਟੀ ਦਿਖਾ ਰਿਹਾ। ਤਿੰਨ ਲੈਟਰ ਆਉਂਦੇ ਨੇ, ਕੈਸ਼ ਅਵਾਰਡ ਦਿੱਤਾ ਜਾਊਗਾ, ਸਾਰਿਆਂ ਨੂੰ ਮਿਲ ਗਿਆ, ਮੈਨੂੰ ਨਹੀਂ ਮਿਲਿਆ। ਨੌਕਰੀ ਦਿੱਤੀ ਜਾਊਗੀ 2023 ਦੇ ਵਿੱਚ, ਸਾਰਿਆਂ ਨੂੰ ਮਿਲ ਗਈ, ਮੈਨੂੰ ਨਹੀਂ ਮਿਲੀ। ਹੁਣ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ 2 ਸਾਲ ਪਹਿਲੇ।
ਘਰ ਦੇ ਹਾਲਾਤ ਕਿਹੋ ਜਿਹੇ ਨੇ?
ਉਹ ਵੀ ਇਹੀ ਸੁਪਨਾ ਲੈ ਕੇ ਦੁਨੀਆ ਤੋਂ ਚਲੇ ਗਏ ਕਿ ਮੇਰਾ ਬੇਟਾ ਕਿਸੇ ਨਾ ਕਿਸੇ ਦਿਨ ਸਰਕਾਰੀ ਨੌਕਰੀ ਕਰੂਗਾ। ਮੇਰੇ ਪਾਪਾ ਹਰੇਕ ਦੁਆਰੇ ਤੇ ਜਾ ਕੇ ਹੱਥ ਜੋੜ ਕੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਮੇਰੇ ਬੇਟੇ ਦੀ ਅਪਾਹਿਜ ਨਾ ਦੇਖੋ, ਉਹਦਾ ਹੁਨਰ ਦੇਖੋ, ਉਹ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਕੱਢ ਕੇ ਸਪੋਰਟ ਗਰਾਊਂਡ ਦੇ ਵਿੱਚ ਜੋੜ ਰਿਹਾ। ਪਰ ਸਰਕਾਰਾਂ ਨੇ ਮੇਰੇ ਬਾਪ ਦੀ ਨਹੀਂ ਸੁਣੀ ਔਰ ਉਹ ਅੱਜ ਦੁਨੀਆ ਤੋਂ ਛੱਡ ਕੇ ਚਲੇ ਗਏ।
ਕੀ ਕਾਰਨ ਕੀ ਸਮਝਦੇ ਹੋ, ਕਿਉਂ ਐਡਾ ਵਧੀਆ ਪਲੇਅਰ ਹੋ ਤੁਸੀਂ, ਚੈਂਪੀਅਨ ਵੀ ਰਹੇ ਹੋ, ਕਿਉਂ ਕਾਰਨ ਕੀ ਸਮਝਦੇ ਹੋ?
ਬਾਈ ਜੀ, ਜੇ ਇਹ ਗੱਲ ਤੁਸੀਂ ਰਿਪੋਰਟਰ Bhagwant Mann ਸਾਹਿਬ ਜਾਂ ਕਿਸੇ ਲੀਡਰ ਨੂੰ ਪੁੱਛੋ ਤਾਂ ਉਹ ਬੈਟਰ ਹੈ।
ਕਿਉਂਕਿ ਮੈਂ ਆਪਣੇ ਦੇਸ਼ ਪ੍ਰਤੀ ਸੱਚਾ ਸੁੱਚਾ 18 ਮੈਡਲ ਲੈ ਕੇ ਆਇਆ। ਇਹ ਗੱਲ ਪੁੱਛਣੀ ਹੈ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਉਹ ਤੁਹਾਨੂੰ ਵਧੀਆ ਢੰਗ ਨਾਲ ਦੱਸਣਗੇ।
ਹੁਣ ਤੁਸੀਂ ਕਈ ਵਿਹਲੇ ਹੋ ਜਾਂ ਕੋਈ ਕੰਮ ਕੁਮ ਕਰ ਰਹੇ ਹੋ?
ਮੈਂ ਕੋਈ ਕੰਮ ਨਹੀਂ ਕਰ ਸਕਦਾ ਵੀਰੇ, ਮੇਰੇ ਹੱਥ ਪੈਰ ਨਹੀਂ ਕੰਮ ਕਰਦੇ, ਮੈਂ ਬੋਲ ਵੀ ਚੱਜ ਨਾਲ ਨਹੀਂ ਸਕਦਾ। ਇਹ ਤਾਂ ਸ਼ੁਕਰ ਹੈ ਮੈਨੂੰ ਪੰਜਾਬ ਦੀ ਜਨਤਾ ਨੇ ਇੰਨਾ ਪਿਆਰ ਦਿੱਤਾ, ਈਵਨ ਇੰਡੀਆ ਦੀ ਤੇ ਬਾਹਰਲੇ NRI ਭਰਾਵਾਂ ਨੇ ਮੈਨੂੰ ਪਿਆਰ ਦਿੱਤਾ। ਉਸ ਹੱਦ ਤੱਕ ਮੇਰਾ ਲੋਨ ਉਹਨਾਂ ਨੇ ਖਤਮ ਕਰਤਾ। ਉਸ ਤੋਂ ਬਾਅਦ ਸਲੂਟ ਹੈ ਕਰਨ ਔਜਲਾ ਬਾਈ ਜੀ ਦਾ, ਜਿਨ੍ਹਾਂ ਨੇ ਮੈਨੂੰ 9 ਲੱਖ ਦੀ ਹੈਲਪ ਕੀਤੀ ਤੇ ਮੈਂ ਆਪਣਾ ਘਰ, ਜਿਹੜੀ ਮੇਰੀ ਸਿਰ ਤੋਂ ਛੱਤ ਚਲੀ ਜਾਣੀ ਸੀ, ਉਹ ਉਹਨਾਂ ਨੇ ਬਚਾ ਦਿੱਤੀ।
ਅੱਜ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਕੋਈ?
ਹੁਣ ਜਾ ਕੇ ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਊਂਗਾ। ਜੇ ਮੇਰੀ ਮੰਗ ਪੱਤਰ ਨਾ ਸੁਣੀ ਗਈ, ਮੈਂ 8 ਦਿਨ ਬਾਅਦ ਆਪਣਾ।